AAPSI SAANJH TV ਦੇਖ ਰਹੇ ਸਾਰੇ ਦਰਸ਼ਕਾਂ ਨੂੰ ਦੱਸ ਦਈਏ ਕਿ ਇੱਕ ਵੱਡੀ ਖਬਰ ਜਿਹੜੀ ਹੈ ਮੀਰਾਂ ਸਾਹਿਬ ਜੰਮੂ ਤੋਂ ਨਿਕਲ ਕੇ ਆ ਰਹੀ ਹੈ। ਮੀਰਾਂ ਸਾਹਿਬ ਪੁਲਿਸ ਸਟੇਸ਼ਨ ਦੀ ਜੁਰਿਸਡਿਕਸ਼ਨ ਦੇ ਵਿੱਚ ਪੁਲਿਸ ਸਟੇਸ਼ਨ ਮੀਰਾਂ ਸਾਹਿਬ ਦੀ ਪਾਰਟੀ ਨੇ ਇੱਕ ਨਾਕਾ ਲਾਇਆ ਹੋਇਆ ਸੀ। ਜਦੋਂ ਇਹਨਾਂ ਨੂੰ ਇਨਫੋਰਮੇਸ਼ਨ ਮਿਲਦੀ ਹੈ ਕਿ ਕੋਈ ਗੈਂਗਸਟਰ ਜਿਹੜੇ ਨੇ ਇਸ ਇਲਾਕੇ ਦੇ ਵਿੱਚ ਐਂਟਰ ਕਰਨ ਵਾਲੇ ਨੇ, ਤਾਂ ਇਹ ਉਸ ਇਨਫੋਰਮੇਸ਼ਨ ਦੇ ਤਹਿਤ ਉੱਥੇ ਪਹੁੰਚਦੇ ਨੇ। ਤਾਂ ਪਹੁੰਚਦੇ ਤੁਹਾਨੂੰ ਦੱਸ ਦਈਏ ਕਿ ਦੋ ਗੈਂਗਸਟਰ ਜਿਨ੍ਹਾਂ ਦੇ ਨਾਲ ਇਹਨਾਂ ਦਾ ਟਾਕਰਾ ਹੋਇਆ, ਜਿਨ੍ਹਾਂ ਵਿੱਚੋਂ ਇੱਕ ਜਿਹੜਾ ਹੈ ਜਿਸ ਦਾ ਨਾਮ ਹੈ ਪਰਮਜੀਤ ਸਿੰਘ ਜੰਗੀ ਸਨ ਆਫ ਦੇਵੀ ਦਾਸ, ਜਿਹੜਾ ਕਿ ਦਰਾਪਤੇ ਦਾ ਰਹਿਣ ਵਾਲਾ ਹੈ, ਆਰਸਪੁਰਾ ਦਰਾਪਤੇ ਦਾ ਰਹਿਣ ਵਾਲਾ ਹੈ। ਔਰ ਦੂਸਰਾ ਉਹਦਾ ਇੱਕ ਹੋਰ ਸਾਥੀ ਉਹਦੇ ਜਿਹੜਾ ਨਾਲ ਸੀਗਾ, ਉਸ ਦਾ ਨਾਮ ਹੈ ਅਰਜਨ ਕੁਮਾਰ ਅਲਾਇਸ ਬਿੱਲੂ, ਜਿਹਦੇ ਪਿਓ ਦਾ ਨਾਮ ਹੈ ਸ਼ਾਮ ਲਾਲ ਔਰ ਇਹ ਕਲਿਆਣਾ ਆਰਸਪੁਰਾ ਦਾ ਰਹਿਣ ਵਾਲਾ ਹੈ। ਤੁਹਾਨੂੰ ਦੱਸ ਦਈਏ ਕਿ ਇਹ ਦੋਵੇਂ ਜਿਹੜੇ ਗੈਂਗਸਟਰ ਨੇ, ਇਹਨਾਂ ਦੇ ਖਿਲਾਫ ਬਹੁਤ ਸਾਰੀਆਂ FIRਾਂ, ਕਰੀਬ 5 ਦੇ ਕਰੀਬ ਕਰੀਬ FIRਾਂ ਜਿਹੜੀਆਂ ਇਹਨਾਂ ਦੇ ਖਿਲਾਫ ਦਰਜ ਨੇ। ਔਰ ਇਹ ਗੈਂਗਸਟਰ ਜਿਹੜੇ ਨੇ ਉਹ ਅਲਾਵਲ ਚੱਕ ਵਾਲੀ ਸਾਈਡ ਤੋਂ ਕੋਟਲੀ ਮੀਆਂ ਫਤਿਹ ਵੱਲ ਨੂੰ ਆ ਰਹੇ ਸੀ, ਤਾਂ ਰਸਤੇ ਦੇ ਵਿੱਚ ਅਲਾਵਲ ਚੱਕ ਦੇ ਕੋਲ ਟਿਊਬਵੈੱਲ ਦੇ ਨੇੜੇ ਪੁਲਿਸ ਦੇ ਨਾਲ ਇਹਨਾਂ ਦਾ ਟਾਕਰਾ ਹੋ ਜਾਂਦਾ ਹੈ ਔਰ ਇਹ ਸਿੱਧਾ ਪੁਲਿਸ ਦੇ ਉੱਤੇ ਫਾਇਰ ਖੋਲ ਦਿੰਦੇ ਨੇ। ਜੰਮੂ ਕਸ਼ਮੀਰ ਪੁਲਿਸ ਦੀ ਮੀਰਾਂ ਸਾਹਿਬ ਪੁਲਿਸ ਸਟੇਸ਼ਨ ਦੀ ਪੁਲਿਸ ਪਾਰਟੀ ਨੇ ਇਹਨਾਂ ਦਾ ਡਟ ਕੇ ਮੁਕਾਬਲਾ ਕੀਤਾ ਅਤੇ ਰਿਟੈਲੀਏਸ਼ਨ ਦੇ ਵਿੱਚ ਫਾਇਰਿੰਗ ਕੀਤੀ, ਜਿਸ ਦੇ ਵਿੱਚ ਪਰਮਜੀਤ ਸਿੰਘ ਜੰਗੀ ਨਾਮ ਦਾ ਜਿਹੜਾ ਬੰਦਾ ਹੈ, ਇਸ ਨੂੰ ਪੈਰ ਦੇ ਵਿੱਚ ਗੋਲੀ ਲੱਗਦੀ ਹੈ ਔਰ ਜ਼ਖਮੀ ਹੋ ਕੇ ਉੱਥੇ ਹੀ ਢੇਰ ਹੋ ਜਾਂਦਾ ਔਰ ਇਹਨੂੰ ਚੱਕਦੇ ਨੇ ਔਰ ਚੱਕ ਕੇ ਹੁਣ ਇਸ ਵੇਲੇ GMC hospital ਦੇ ਵਿੱਚ, ਤੁਹਾਨੂੰ ਤਸਵੀਰਾਂ 'ਚ ਦਿਖਾ ਰਿਹਾ, GMC hospital ਦੇ ਵਿੱਚ ਲੈ ਕੇ ਜਾਇਆ ਗਿਆ ਹੈ। ਇੱਕ ਵੱਡੀ ਖਬਰ ਜੰਮੂ ਦੇ ਵਿੱਚ ਇਹ ਹੋ ਕੀ ਰਿਹਾ ਹੈ? ਜੰਮੂ ਦੇ ਵਿੱਚ ਪੁਲਿਸ ਨੂੰ ਵੀ ਭਾਜੜਾਂ ਪਾਈਆਂ ਨੇ ਇਹਨਾਂ ਗੈਂਗਸਟਰਾਂ ਨੇ। ਆਏ ਦਿਨ ਇਹ ਪੁਲਿਸ ਦੇ ਉੱਤੇ ਭਾਰੀ ਪੈ ਰਹੇ ਨੇ, ਲੇਕਿਨ ਦਾਦ ਦੇਣੀ ਪਏਗੀ ਮੀਰਾ ਸਾਹਿਬ ਜੰਮੂ ਕਸ਼ਮੀਰ ਪੁਲਿਸ ਦੀ ਕਿ ਇਹਨਾਂ ਨੇ ਮੌਕੇ ਤੇ ਹੀ ਉਸ ਨੂੰ ਜਿਹੜਾ ਹੈ ਜਵਾਬੀ ਕਾਰਵਾਈ ਦੇ ਵਿੱਚ ਜ਼ਖਮੀ ਕੀਤਾ ਔਰ ਇਹ ਪਰਮਜੀਤ ਸਿੰਘ ਜੰਗੀ ਜਿਹੜਾ ਹੈ ਇਸ ਵੇਲੇ GMC hospital ਦੇ ਵਿੱਚ ਦਾਖਲ ਹੈ ਔਰ ਮੀਰਾ ਸਾਹਿਬ ਪੁਲਿਸ ਨੇ ਇਸ ਨੂੰ ਮੌਕੇ ਤੇ ਉੱਥੇ ਫੜ ਲਿਆ, ਜਦ ਕਿ ਦੂਸਰੇ ਜੋ ਬਿੱਲੂ ਹੈ ਉਸ ਦੀ ਹਜੇ ਜਿਹੜੀ ਵੇਟਿੰਗ ਦੇ ਵਿੱਚ ਹੈ, ਹਜੇ ਤੱਕ ਕੋਈ ਅਗਲੀ ਖਬਰ ਨਹੀਂ ਮਿਲੀ। ਮਗਰ ਪਰਮਜੀਤ ਸਿੰਘ ਨੂੰ ਜਿਹੜਾ ਹੈ ਇਹਨਾਂ ਨੇ ਫੜ ਲਿਆ ਮੌਕੇ ਤੇ ਔਰ ਦਾਦ ਦੇਣੀ ਪਏਗੀ ਪੁਲਿਸ ਦੀ ਕਿ ਗੈਂਗਸਟਰ ਨੂੰ ਮੂੰਹ ਤੋੜਵਾਂ ਜਵਾਬ ਜਿਹੜਾ ਹੈ ਮੀਰਾ ਸਾਹਿਬ ਪੁਲਿਸ ਨੇ ਦਿੱਤਾ ਹੈ। ਤੁਹਾਨੂੰ ਫਿਰ ਤੋਂ ਇੱਕ ਵਾਰ ਦੱਸ ਦਈਏ ਕਿ ਅਲਾਵਲ ਚੱਕ ਜਿਹੜਾ ਪਿੰਡ ਮੀਰਾ ਸਾਹਿਬ ਪੁਲਿਸ ਸਟੇਸ਼ਨ ਦੀ ਜੁਰਿਸਡਿਕਸ਼ਨ ਦੇ ਵਿੱਚ ਪੈਂਦਾ ਹੈ, ਉਸ ਇਲਾਕੇ ਤੋਂ ਕੋਟਲੀ ਮੀਆਂ ਫੱਤੇ ਵੱਲ ਨੂੰ ਇਹ ਜੋ ਹਾਰਡਕੋਰ ਕ੍ਰਿਮੀਨਲ ਕਹਿ ਸਕਦੇ ਹਾਂ ਜਾਂ ਜੋ ਸੋਰਸਿਸ ਨੇ ਖਬਰ ਦਿੱਤੀ ਹੈ ਉਹਦੇ ਮੁਤਾਬਕ ਇਹ ਪਰਮਜੀਤ ਸਿੰਘ ਜੰਗੀ ਜੋ ਹੈ, ਜਿਹਦੇ ਖਿਲਾਫ ਕਰੀਬ 5 ਦੇ ਕਰੀਬ ਕਰੀਬ FIRਾਂ ਨੇ, ਇਸ ਨੂੰ ਗੋਲੀ ਜਿਹੜੀ ਹੈ ਉਹ ਲੱਗੀ ਹੈ, ਕਿਉਂਕਿ ਇਸ ਨੇ ਪੁਲਿਸ ਪਾਰਟੀ ਮੀਰਾ ਸਾਹਿਬ ਦੀ ਪੁਲਿਸ ਪਾਰਟੀ ਦੇ ਉੱਤੇ ਇਹ ਜੋ ਗੋਲੀ ਚਲਾਈ ਔਰ ਮੌਕੇ ਤੇ ਪੁਲਿਸ ਨੇ ਰਿਟੈਲੀਏਟ ਕਰਕੇ ਇਹਦੇ ਪੈਰ ਦੇ ਵਿੱਚ ਗੋਲੀ ਮਾਰ ਕੇ ਇਹਨੂੰ ਜ਼ਖਮੀ ਕੀਤਾ ਔਰ ਇਸ ਵੇਲੇ ਇਹ ਜ਼ੇਰੇ ਇਲਾਜ ਜੋ GMC Jammu ਦੇ ਵਿੱਚ ਹੈ। ਤੁਹਾਨੂੰ ਦੱਸ ਦਈਏ ਕਿ ਜੰਮੂ ਦੇ ਵਿੱਚ ਆਏ ਦਿਨ ਗੈਂਗਸਟਰਸ ਦੀਆਂ ਜਿਹੜੀਆਂ ਵਾਰਦਾਤਾਂ ਨੇ, ਇਹ ਵੱਧਦੀਆਂ ਜਾ ਰਹੀਆਂ ਨੇ, ਲੇਕਿਨ ਪੁਲਿਸ ਵੀ ਜਿਹੜੀ ਹੈ ਇਹਨਾਂ ਦਾ ਟਾਕਰਾ ਡਟ ਕੇ ਕਰ ਰਹੀ ਹੈ ਔਰ ਉਮੀਦ ਕਰਦੇ ਹਾਂ ਕਿ ਪੁਲਿਸ ਆਪਣੀ ਕਾਰਵਾਈ ਦੇ ਵਿੱਚ ਜੋ ਗੈਂਗਸਟਰਾਂ ਦੇ ਖਿਲਾਫ ਚੱਲਦੀ ਹੈ, ਕਾਮਯਾਬ ਹੋਏਗੀ। AAPSI SAANJH TV ਦੇਖ ਰਹੇ ਸਾਰੇ ਦਰਸ਼ਕਾਂ ਨੂੰ ਦੱਸ ਦਈਏ ਕਿ ਇੱਕ ਵੱਡੀ ਖਬਰ ਜਿਹੜੀ ਹੈ ਮੀਰਾਂ ਸਾਹਿਬ ਜੰਮੂ ਤੋਂ ਨਿਕਲ ਕੇ ਆ ਰਹੀ ਹੈ। ਮੀਰਾਂ ਸਾਹਿਬ ਪੁਲਿਸ ਸਟੇਸ਼ਨ ਦੀ ਜੁਰਿਸਡਿਕਸ਼ਨ ਦੇ ਵਿੱਚ ਪੁਲਿਸ ਸਟੇਸ਼ਨ ਮੀਰਾਂ ਸਾਹਿਬ ਦੀ ਪਾਰਟੀ ਨੇ ਇੱਕ ਨਾਕਾ ਲਾਇਆ ਹੋਇਆ ਸੀ। ਜਦੋਂ ਇਹਨਾਂ ਨੂੰ ਇਨਫੋਰਮੇਸ਼ਨ ਮਿਲਦੀ ਹੈ ਕਿ ਕੋਈ ਗੈਂਗਸਟਰ ਜਿਹੜੇ ਨੇ ਇਸ ਇਲਾਕੇ ਦੇ ਵਿੱਚ ਐਂਟਰ ਕਰਨ ਵਾਲੇ ਨੇ, ਤਾਂ ਇਹ ਉਸ ਇਨਫੋਰਮੇਸ਼ਨ ਦੇ ਤਹਿਤ ਉੱਥੇ ਪਹੁੰਚਦੇ ਨੇ। ਤਾਂ ਪਹੁੰਚਦੇ ਤੁਹਾਨੂੰ ਦੱਸ ਦਈਏ ਕਿ ਦੋ ਗੈਂਗਸਟਰ ਜਿਨ੍ਹਾਂ ਦੇ ਨਾਲ ਇਹਨਾਂ ਦਾ ਟਾਕਰਾ ਹੋਇਆ, ਜਿਨ੍ਹਾਂ ਵਿੱਚੋਂ ਇੱਕ ਜਿਹੜਾ ਹੈ ਜਿਸ ਦਾ ਨਾਮ ਹੈ ਪਰਮਜੀਤ ਸਿੰਘ ਜੰਗੀ, ਸਨ ਆਫ ਦੇਵੀ ਦਾਸ, ਜਿਹੜਾ ਕਿ ਦਰਾਪਤੇ ਦਾ ਰਹਿਣ ਵਾਲਾ ਹੈ, ਆਰਸਪੁਰਾ ਦਰਾਪਤੇ ਦਾ ਰਹਿਣ ਵਾਲਾ ਹੈ। ਔਰ ਦੂਸਰਾ ਉਹਦਾ ਇੱਕ ਹੋਰ ਸਾਥੀ ਉਹਦੇ ਜਿਹੜਾ ਨਾਲ ਸੀਗਾ, ਉਸ ਦਾ ਨਾਮ ਹੈ ਅਰਜਨ ਕੁਮਾਰ ਅਲਾਇਸ ਬਿੱਲੂ, ਜਿਹਦੇ ਪਿਓ ਦਾ ਨਾਮ ਹੈ ਸ਼ਾਮ ਲਾਲ ਔਰ ਇਹ ਕਲਿਆਣਾ ਆਰਸਪੁਰਾ ਦਾ ਰਹਿਣ ਵਾਲਾ ਹੈ। ਤੁਹਾਨੂੰ ਦੱਸ ਦਈਏ ਕਿ ਇਹ ਦੋਵੇਂ ਜਿਹੜੇ ਗੈਂਗਸਟਰ ਨੇ, ਇਹਨਾਂ ਦੇ ਖਿਲਾਫ ਬਹੁਤ ਸਾਰੀਆਂ FIRਾਂ, ਕਰੀਬ ਪੰਜ ਦੇ ਕਰੀਬ ਕਰੀਬ FIRਾਂ ਜਿਹੜੀਆਂ ਇਹਨਾਂ ਦੇ ਖਿਲਾਫ ਦਰਜ ਨੇ ਔਰ ਇਹ ਗੈਂਗਸਟਰ ਜਿਹੜੇ ਨੇ ਉਹ ਅਲਾਵਲ ਚੱਕ ਵਾਲੀ ਸਾਈਡ ਤੋਂ ਕੋਟਲੀ ਮੀਆਂ ਫਤਿਹ ਵੱਲ ਨੂੰ ਆ ਰਹੇ ਸੀ, ਤਾਂ ਰਸਤੇ ਦੇ ਵਿੱਚ ਅਲਾਵਲ ਚੱਕ ਦੇ ਕੋਲ ਟਿਊਬਵੈੱਲ ਦੇ ਨੇੜੇ ਪੁਲਿਸ ਦੇ ਨਾਲ ਇਹਨਾਂ ਦਾ ਟਾਕਰਾ ਹੋ ਜਾਂਦਾ ਹੈ ਔਰ ਇਹ ਸਿੱਧਾ ਪੁਲਿਸ ਦੇ ਉੱਤੇ ਫਾਇਰ ਖੋਲ ਦਿੰਦੇ ਨੇ। ਜੰਮੂ ਕਸ਼ਮੀਰ ਪੁਲਿਸ ਦੀ ਮੀਰਾਂ ਸਾਹਿਬ ਪੁਲਿਸ ਸਟੇਸ਼ਨ ਦੀ ਪੁਲਿਸ ਪਾਰਟੀ ਨੇ ਇਹਨਾਂ ਦਾ ਡਟ ਕੇ ਮੁਕਾਬਲਾ ਕੀਤਾ ਅਤੇ ਰਿਟੈਲੀਏਸ਼ਨ ਦੇ ਵਿੱਚ ਫਾਇਰਿੰਗ ਕੀਤੀ, ਜਿਸ ਦੇ ਵਿੱਚ ਪਰਮਜੀਤ ਸਿੰਘ ਜੰਗੀ ਨਾਮ ਦਾ ਜਿਹੜਾ ਬੰਦਾ ਹੈ, ਇਸ ਨੂੰ ਪੈਰ ਦੇ ਵਿੱਚ ਗੋਲੀ ਲੱਗਦੀ ਹੈ ਔਰ ਜ਼ਖਮੀ ਹੋ ਕੇ ਉੱਥੇ ਹੀ ਢੇਰ ਹੋ ਜਾਂਦਾ ਔਰ ਇਹਨੂੰ ਚੱਕਦੇ ਨੇ ਔਰ ਚੱਕ ਕੇ ਹੁਣ ਇਸ ਵੇਲੇ GMC hospital ਦੇ ਵਿੱਚ, ਤੁਹਾਨੂੰ ਤਸਵੀਰਾਂ 'ਚ ਦਿਖਾ ਰਿਹਾ, GMC hospital ਦੇ ਵਿੱਚ ਲੈ ਕੇ ਜਾਇਆ ਗਿਆ ਹੈ। ਇੱਕ ਵੱਡੀ ਖਬਰ, ਜੰਮੂ ਦੇ ਵਿੱਚ ਇਹ ਹੋ ਕੀ ਰਿਹਾ ਹੈ? ਜੰਮੂ ਦੇ ਵਿੱਚ ਪੁਲਿਸ ਨੂੰ ਵੀ ਭਾਜੜਾਂ ਪਾਈਆਂ ਨੇ ਇਹਨਾਂ ਗੈਂਗਸਟਰਾਂ ਨੇ। ਆਏ ਦਿਨ ਇਹ ਪੁਲਿਸ ਦੇ ਉੱਤੇ ਭਾਰੀ ਪੈ ਰਹੇ ਨੇ, ਲੇਕਿਨ ਦਾਦ ਦੇਣੀ ਪਵੇਗੀ ਮੀਰਾਂ ਸਾਹਿਬ ਜੰਮੂ ਕਸ਼ਮੀਰ ਪੁਲਿਸ ਦੀ ਕਿ ਇਹਨਾਂ ਨੇ ਮੌਕੇ ਤੇ ਹੀ ਉਸ ਨੂੰ ਜਿਹੜਾ ਹੈ ਜਵਾਬੀ ਕਾਰਵਾਈ ਦੇ ਵਿੱਚ ਜ਼ਖਮੀ ਕੀਤਾ ਔਰ ਇਹ ਪਰਮਜੀਤ ਸਿੰਘ ਜੰਗੀ ਜਿਹੜਾ ਹੈ ਇਸ ਵੇਲੇ GMC hospital ਦੇ ਵਿੱਚ ਦਾਖਲ ਹੈ ਔਰ ਮੀਰਾਂ ਸਾਹਿਬ ਪੁਲਿਸ ਨੇ ਇਸ ਨੂੰ ਮੌਕੇ ਤੇ ਉੱਥੇ ਫੜ ਲਿਆ, ਜਦ ਕਿ ਦੂਸਰੇ ਜੋ ਬਿੱਲੂ ਹੈ, ਉਸ ਦੀ ਹਜੇ ਜਿਹੜੀ ਵੇਟਿੰਗ ਦੇ ਵਿੱਚ ਹੈ, ਹਜੇ ਤੱਕ ਕੋਈ ਅਗਲੀ ਖਬਰ ਨਹੀਂ ਮਿਲੀ। ਮਗਰ ਪਰਮਜੀਤ ਸਿੰਘ ਨੂੰ ਜਿਹੜਾ ਹੈ ਇਹਨਾਂ ਨੇ ਫੜ ਲਿਆ ਮੌਕੇ ਤੇ ਔਰ ਦਾਦ ਦੇਣੀ ਪਏਗੀ ਪੁਲਿਸ ਦੀ ਕਿ ਗੈਂਗਸਟਰ ਨੂੰ ਮੂੰਹ ਤੋੜਵਾਂ ਜਵਾਬ ਜਿਹੜਾ ਹੈ ਮੀਰਾ ਸਾਹਿਬ ਪੁਲਿਸ ਨੇ ਦਿੱਤਾ ਹੈ। ਤੁਹਾਨੂੰ ਫਿਰ ਤੋਂ ਇੱਕ ਵਾਰ ਦੱਸ ਦਈਏ ਕਿ ਅਲਾਵਲ ਚੱਕ ਜਿਹੜਾ ਪਿੰਡ ਮੀਰਾ ਸਾਹਿਬ ਪੁਲਿਸ ਸਟੇਸ਼ਨ ਦੀ ਜੁਰਿਸਡਿਕਸ਼ਨ ਦੇ ਵਿੱਚ ਪੈਂਦਾ ਹੈ, ਉਸ ਇਲਾਕੇ ਤੋਂ ਕੋਟਲੀ ਮੀਆਂ ਫਤਿਹ ਵੱਲ ਨੂੰ ਇਹ ਜੋ ਹਾਰਡਕੋਰ ਕ੍ਰਿਮੀਨਲ ਕਹਿ ਸਕਦੇ ਹਾਂ ਜਾਂ ਜੋ ਸੋਰਸਿਸ ਨੇ ਖਬਰ ਦਿੱਤੀ ਹੈ ਉਹਦੇ ਮੁਤਾਬਕ ਇਹ ਪਰਮਜੀਤ ਸਿੰਘ ਜੰਗੀ ਜੋ ਹੈ, ਜਿਹਦੇ ਖਿਲਾਫ ਕਰੀਬ 5 ਦੇ ਕਰੀਬ ਕਰੀਬ FIR ਨੇ, ਇਸ ਨੂੰ ਗੋਲੀ ਜਿਹੜੀ ਹੈ ਉਹ ਲੱਗੀ ਹੈ, ਕਿਉਂਕਿ ਇਸ ਨੇ ਪੁਲਿਸ ਪਾਰਟੀ ਮੀਰਾ ਸਾਹਿਬ ਦੀ ਪੁਲਿਸ ਪਾਰਟੀ ਦੇ ਉੱਤੇ ਇਹ ਜੋ ਗੋਲੀ ਚਲਾਈ ਔਰ ਮੌਕੇ ਤੇ ਪੁਲਿਸ ਨੇ ਰਿਟੈਲੀਏਟ ਕਰਕੇ ਇਹਦੇ ਪੈਰ ਦੇ ਵਿੱਚ ਗੋਲੀ ਮਾਰ ਕੇ ਇਹਨੂੰ ਜ਼ਖਮੀ ਕੀਤਾ ਔਰ ਇਸ ਵੇਲੇ ਇਹ ਜ਼ੇਰੇ ਇਲਾਜ ਜੋ GMC Jammu ਦੇ ਵਿੱਚ ਹੈ। ਤੁਹਾਨੂੰ ਦੱਸ ਦਈਏ ਕਿ ਜੰਮੂ ਦੇ ਵਿੱਚ ਆਏ ਦਿਨ ਗੈਂਗਸਟਰਸ ਦੀਆਂ ਜਿਹੜੀਆਂ ਵਾਰਦਾਤਾਂ ਨੇ ਇਹ ਵੱਧਦੀਆਂ ਜਾ ਰਹੀਆਂ ਨੇ, ਲੇਕਿਨ ਪੁਲਿਸ ਵੀ ਜਿਹੜੀ ਹੈ ਇਹਨਾਂ ਦਾ ਟਾਕਰਾ ਡਟ ਕੇ ਕਰ ਰਹੀ ਹੈ ਔਰ ਉਮੀਦ ਕਰਦੇ ਹਾਂ ਕਿ ਪੁਲਿਸ ਆਪਣੀ ਕਾਰਵਾਈ ਦੇ ਵਿੱਚ ਜੋ ਗੈਂਗਸਟਰਾਂ ਦੇ ਖਿਲਾਫ ਚੱਲਦੀ ਹੈ ਕਾਮਯਾਬ ਹੋਏਗੀ। ਦੇਖਦੇ ਰਹੋ AAPSI SAANJH TV, ਇਸ ਤਰ੍ਹਾਂ ਦੀਆਂ ਹੋਰ ਵੀ ਖਬਰਾਂ ਤੁਹਾਡੇ ਤੱਕ ਲੈ ਕੇ ਆਵਾਂਗੇ। ਤਦ ਤੱਕ ਦਿਓ ਜੀ ਇਜਾਜ਼ਤ, ਧੰਨਵਾਦ ਜੀ।